ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਰਾਗ ਸੋਰਠ ਬਾਣੀ ਭਗਤ ਭੀਖਨ ਕੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਨੈਣ ਹੋ ਨੀਰ ਬਹਿ ਤਨ ਖੀਨਾ, ਭਏ ਕੇਸ ਦੁੱਧ ਬਾਨੀ।
ਨੈਣ ਹੋ, ਨੈਣੋ ਨਹੀਂ ਕਹਿਣਾ, ਹਾਹੇ ਤੇ ਔਂਕੜ ਪੂਰੀ ਬੋਲਣੀ ਹੈ ਜੀ। ਖੀਨਾ, ਇਹਨੂੰ ਖੀਨਾ ਨਹੀਂ ਕਹਿਣਾ ਕੱਸ ਕੇ, ਖੀਨਾ ਪੋਲਾ, ਦੁੱਧ ਵਾਨੀ ਚਿੱਟੇ ਦੁੱਧ।
ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ।
ਰੂਦਾ, ਰੂਦਾ ਨਹੀਂ ਕਹਿਣਾ, ਰੂਦਾ। ਸ਼ਬਦ ਬੱਬਾ ਪੂਰਾ, ਉਚਰੈ ਊੜੇ ਤੇ ਅਧਕ ਲਾਉਣੀ ਹੈ ਜੀ।
RAM ਰਾਏ ਹੋਹਿ ਬੈਦ ਬਨਵਾਰੀ, ਆਪਣੇ ਸੰਤਹਿ ਲੇਹ ਉਬਾਰੀ। ਰਹਾਉ।
ਹੋਹਿ, ਹੋਹੇ ਨਹੀਂ ਕਹਿਣਾ, ਹੋਹੇ। ਸੰਤ ਹੈ, ਸੰਤੈ ਨਹੀਂ ਕਹਿਣਾ, ਹਾਹਾ ਮੁਕਤਾ ਪੜ੍ਹਨਾ, ਸੰਤ ਹੈ।
ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਰੇਜੇ ਮਾਹੀ।
ਪੀਰ ਭਾਰਾ ਪੜ੍ਹਨਾ ਜੀ, ਭਾਵ ਦਰਦ ਦੁੱਖ, ਪੀਰ ਨਹੀਂ ਕਹਿਣਾ, ਪੀਰ।
ਐਸੀ ਬੇਦਨ ਉਪਜ ਖਰੀ ਭਈ, ਵਾਕਾ ਔਖਦ ਨਾਹੀ।
ਖਰੀ ਪਈ, ਉੱਠ ਖੜੀ ਹੋਈ, ਇਹ ਜੀ ਦਰਦ, ਇਹ ਜੀ ਪੀੜ ਵੇਦਨਾ। ਖਰੀ ਨਹੀਂ ਕਹਿਣਾ, ਖਰੀ ਮਾਅਨੇ ਹੁੰਦਾ ਸ਼ੁੱਧ, ਖਰੀ।
ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵਉ ਮੋਖ ਦੁਆਰਾ। ਐਸਾ ਨਾਮ ਰਤਨ ਨਿਰਮੋਲਕ, ਪੁੰਨ ਪਦਾਰਥ ਪਾਇਆ। ਅਨਿਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ।
ਹਰ ਗੁਣ ਕਹਤੇ ਕਹਿਨ ਨ ਜਾਈ, ਜੈਸੇ ਗੂੰਗੇ ਕੀ ਮਿਠਿਆਈ। ਰਹਾਉ।
ਮਿਠਿਆਈ, ਮੰਮੇ ਨੂੰ ਸਿਹਾਰੀ ਹੈ, ਮਠਿਆਈ ਨਹੀਂ ਕਹਿਣਾ, ਮਿਠਿਆਈ।
ਰਸਨਾ ਰਮਤ ਸੁਨਤ ਸੁਖ ਸ਼ਰਵਨਾ, ਚਿਤ ਚੇਤੇ ਸੁਖ ਹੋਈ।
ਸਰਵਨਾ, ਅੱਧਾ ਰਾਰਾ ਸਰਵਨਾ ਨਹੀਂ ਕਹਿਣਾ। ਸੁਨਤ, ਨੰਨਾ ਪੂਰਾ ਸੁਨਤ ਨਹੀਂ ਕਹਿਣਾ, ਸੁਨਤ।
ਕਹੋ ਭੀਖਨ ਦੋਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ।
ਦੋਏ, ਦੋਏ ਨਹੀਂ ਕਹਿਣਾ, ਦੋਏ।
ਧਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਇਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ, ਕੈਸਿਓ ਕਰੀ ਪੁਕਾਰ। ਦੂਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾਰ।
ਵਿਸਾਰਨ, ਵਾਵੇ ਨੂੰ ਸਿਹਾਰੀ, ਦੂਖ ਵਿਸਾਰਨ ਨਹੀਂ ਕਹਿਣਾ, ਵਿਸਾਰਨ ਦਾਤਾਰ, ਤਤੇ ਦਾ ਕੰਨਾ, ਦਤਾਰ ਨਹੀਂ ਕਹਿਣਾ, ਦਾਤਾਰ।
ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਰਹਾਉ। ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਦਇਆਲ ਤੇਰਾ ਨਾਮ ਤਰਾ, ਸਦ ਕੁਰਬਾਨ ਜਾਉ। ਰਹਾਉ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਤਾ ਕੀ ਸੇਵਾ ਸੋ ਕਰੇ, ਜਾ ਕਉ ਨਦਰ ਕਰੇ। ਤੁਧ ਬਾਝ ਪਿਆਰੇ ਕੀ ਵਰਹ, ਸਾ ਵਡਿਆਈ ਦੇਹ। ਜਿਤ ਨਾਮ ਤੇਰਾ ਲਾਗ ਰਹਾ।
ਦੇਹ, ਦੇ ਨਹੀਂ ਕਹਿਣਾ, ਦੇਹ।
ਦੂਜਾ ਨਾਹੀ ਕੋਏ, ਜਿਸ ਆਗੈ ਪਿਆਰੇ ਜਾਏ ਕਹਾ। ਰਹਾਉ।
ਸੇਵੀ ਸਾਹਿਬ ਆਪਣਾ, ਅਵਰ ਨ ਜਾਚਉ ਕੋਏ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟਹੁ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਧਨਾਸਰੀ ਮਹੱਲਾ ਪਹਿਲਾ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨ ਜਾਣਾ।
ਮੋਹਲਤ ਮੋਹਤ, ਇਹਨੂੰ ਮੋਹਤ ਨਹੀਂ ਕਹਿਣਾ, ਮੋਹਲਤ ਮੋਹਤ।
ਨਾਨਕ ਬਿਨਵੈ ਤਿਸੈ ਸਰੇਵਹੁ, ਜਾ ਕੇ ਜੀਅ ਪ੍ਰਾਣਾ। ਅੰਧੇ ਜੀਵਨ ਵਿਚਾਰ, ਦੇਖ ਕੇਤੇ ਕੇ ਦਿਨਾ। ਰਹਾਉ। ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ। ਨਾਨਕ ਸਾਇਰ ਏਵ ਕਹਿਤ ਹੈ, ਸੱਚੇ ਪਰਵਰਦਗਾਰਾ। ਜੇ ਤੂੰ ਕਿਸੈ ਨ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਨਾਨਕ ਬਿਨਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲਹਿਣਾ। ਨਾਮ ਖਸਮ ਕਾ ਚਿਤ ਨ ਕੀਆ, ਕਪਟੀ ਕਪਟ ਕਮਾਣਾ। ਜਮ ਦੁਆਰ ਜਾ ਪਕੜ ਚਲਾਇਆ, ਤਾਂ ਚਲਦਾ ਪਛਤਾਣਾ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਭਾਲ ਰਹੇ ਹਮ ਰਹਿਣ ਨ ਪਾਇਆ, ਜੀਵਤਿਆ ਮਰ ਰਹੀਐ। ਧਨਾਸਰੀ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਿਉ ਸਿਮਰੀ ਸਿਵਰਿਆ ਨਹੀਂ ਜਾਏ, ਤਪੈ ਹਿਆਉ ਜੀਅੜਾ ਬਿਲ ਲਾਏ।
ਕਿਉ ਸਿਮਰੀ, ਕਿਉਂ ਨਹੀਂ ਕਹਿਣਾ, ਕਿਉ ਬਿੱਲ ਲਾਏ, ਦੋਏ ਲੱਲੇ ਪੂਰੇ ਪੜ੍ਹਨੇ ਆ, ਬਿੱਲ ਆਏ ਨਹੀਂ ਕਹਿਣਾ, ਬਿੱਲ ਲਾਏ।
ਸਿਰਜ ਸਵਾਰੇ ਸਾਚਾ ਸੋਏ, ਤਿਸ ਵਿਸਰਿਆ ਚੰਗਾ ਕਿਉ ਹੋਏ।
ਵਿਸਰਿਆ, ਵਿਸਰਿਆ ਨਹੀਂ ਕਹਿਣਾ, ਰਾਰੇ ਨੂੰ ਸਿਹਾਰੀ ਹੈ, ਵਿਸਰਿਆ।
ਹਿਕਮਤ ਹੁਕਮ ਨਾ ਪਾਇਆ ਜਾਏ, ਕਿਉ ਕਰ ਸਾਚ ਮਿਲਾਉ ਮੇਰੀ ਮਾਏ। ਰਹਾਉ। ਵਖਰ ਨਾਮ ਦੇਖਣ ਕੋਈ ਜਾਏ, ਨਾ ਕੋ ਚਾਖੈ ਨਾ ਕੋ ਖਾਏ।
ਵਖਰ ਵਾਵੇ ਤੇ ਅਧਕ ਲਾਉਣੀ ਹੈ ਜੀ।
ਲੋਕ ਪਤੀਣੈ ਨਾ ਪਤ ਹੋਏ, ਤਾਂ ਪਤ ਰਹੈ ਰਾਖੈ ਜਾ ਸੋਏ।
ਪਤ ਪੋਲਾ ਜੀ, ਪੱਤ ਨਹੀਂ ਕਹਿਣਾ, ਪਤ।
ਜਹ ਦੇਖਾਂ ਤਹ ਰਹਿਆ ਸਮਾਏ, ਤੁਧ ਬਿਨ ਦੂਜੀ ਨਾਹੀ ਜਾਏ। ਜੇ ਕੋ ਕਰੇ ਕੀਤੈ ਕਿਆ ਹੋਏ, ਜਿਸਨੂੰ ਬਖਸ਼ੇ ਸਾਚਾ ਸੋਏ। ਹੁਣ ਉੱਠ ਚੱਲਣਾ ਮੋਹਤ ਕੇ ਤਾਲ, ਕਿਆ ਮੋਹ ਦੇਸਾਂ ਗੁਣ ਨਹੀਂ ਨਾਲ।
ਉੱਠ ਚੱਲਣਾ, ਊੜੇ ਅਧਕ ਚੱਚੇ ਤੇ ਵੀ ਅਧਕ, ਮੋਹਤ।
ਜੈਸੀ ਨਦਰ ਕਰੇ ਤੈਸਾ ਹੋਏ, ਵਿਣ ਨਦਰੀ ਨਾਨਕ ਨਹੀਂ ਕੋਏ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।